ਜੇ ਤੁਸੀਂ ਜਾਂ ਅਸੀਂ ਕਾਮਯਾਬ ਨਾ ਹੋਏ ਤੇ ਹਾਲਾਤ ਮਿੱਤਰੋ ਸਾਡੇ ਇਹ ਹੋਣੇ ਆ। ਮਿੱਤਰੋ, ਹੁਣ ਕਹਾਣੀ ਸ਼ੁਰੂ ਹੁੰਦੀ ਆ ਇੱਥੋਂ ਕਿ ਸਮਝ ਲਓ ਤੁਸੀਂ ਤੇ ਮੈਂ ਮੈਰੀਕੌਮ ਦੇ ਘਰ ਵਾਲੇ ਆ ਤੇ ਹਰੇਕ ਦੇ ਘਰ ਮੈਰੀਕੌਮ ਆ।
करियर है ही नहीं। गली गली में फुटबॉल खेलते हैं, आप लोग भी खेलते हैं ना? खेला? आप सुनील छेत्री बन गया और बाईचुंग भूटिया बन गया। सच बताऊं।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਸਭ ਤੋਂ ਪਹਿਲਾਂ ਤਾਂ ਇੱਕ ਸਕਰੀਨ ਦੇ ਉੱਪਰ ਆ ਫੋਟੋ ਚੱਲਦੀ ਆ ਤੇ ਫੋਟੋ ਨੂੰ ਤੁਸੀਂ ਧਿਆਨ ਨਾਲ ਦੇਖੋ ਤੇ ਦੋਨੋਂ ਜਣੇ ਇਹ ਮੀਆਂ ਬੀਬੀ ਆ ਨੇ ਤੇ ਆਪਣਾ ਜਿਹੜਾ ਕੀ ਆ ਬਹੁਤ ਸਟਰਗਲ ਦੇ ਟਾਈਮ ਦੇ ਵਿੱਚ ਨੇ ਤੇ ਇੱਕ ਦੂਜੇ ਨੂੰ ਫਿਰ ਵੀ ਪਿਆਰ ਦੇ ਨਾਲ ਜਿਹੜੀ ਬੁਰਕੀ ਆ ਮੂੰਹ 'ਚ ਪਾ ਰਹੇ ਨੇ। ਤੇ ਇਹ ਫੋਟੋ ਤਕਰੀਬਨ ਤਕਰੀਬਨ ਅੱਜ ਤੋਂ ਇਹ 20 ਸਾਲ ਪੁਰਾਣੀ ਫੋਟੋ ਹੋਵੇਗੀ, ਜਿੱਥੇ ਤੱਕ ਮੈਨੂੰ ਅੰਦਾਜ਼ਾ ਹੈ। ਤੇ ਇਹ ਬਹੁਤ ਹੀ ਮਸ਼ਹੂਰ ਹਸਤੀ ਆ ਅੱਜ ਦੀ ਤਰੀਕ ਦੇ ਵਿੱਚ, ਤੁਸੀਂ ਸਾਰੇ ਇਹਨੂੰ ਜਾਣਦੇ ਆ। ਪਰ ਆ ਇਹਦਾ ਹੈਗਾ ਘਰ ਵਾਲਾ ਤੇ ਘਰ ਵਾਲਾ ਜਿਹੜਾ ਕੀ ਆ ਇੱਕ ਦੂਜੇ ਨੂੰ ਦੇਖੋ ਪਿਆਰ ਦੇ ਨਾਲ ਆਪਣਾ ਜਿਹੜਾ ਸਟਰਗਲ ਦਾ ਟਾਈਮ ਆ ਉਹ ਕੱਢ ਰਹੇ ਨੇ। ਤੇ ਇਸ ਘਰ ਵਾਲੇ ਨੇ ਆਪਣੇ ਸਾਰੇ ਜਿਹੜੇ ਸ਼ੌਂਕ ਆ ਖੇਲਣ ਦੀ ਜਿਹੜੀ ਉਹਦੇ ਸ਼ੌਂਕ ਸੇ ਸਾਰੇ ਨੂੰ ਸੈਕਰੀਫਾਈਸ ਕਰਕੇ ਇਸਨੇ ਆਪਣੀ ਜਿਹੜੀ ਘਰ ਵਾਲੀ ਆ ਵੋਮੈਨ ਨੂੰ ਸਕਸੈਸਫੁਲ ਹੋਣ ਦੇ ਵਿੱਚ ਹੈਲਪ ਕੀਤੀ, ਜਿਹੜੀ ਕਿ ਆ ਪਿੱਛੇ ਘਰ ਸੰਭਾਲਣਾ, ਬੱਚੇ ਸੰਭਾਲਣੇ। ਕਿਉਂਕਿ ਆ ਇੱਕ ਤੁਹਾਨੂੰ 20 ਸਾਲ ਪੁਰਾਣੀ ਦੂਜੀ ਦਿਖਾਣਾ ਮੈਂ ਤੇ ਜਿਹੜੀ ਕੀ ਆ ਫੋਟੋਆਂ ਦਿਖਾ ਦਿੰਨਾ ਕੁਝ ਤੁਹਾਨੂੰ। ਜੇ ਜਦੋਂ ਨਾ ਇਹਨਾਂ ਦਾ ਵਿਆਹ ਹੋਇਆ, ਆ ਵਿਆਹ ਹੋਇਆ, ਇਹ ਕੌਣ ਹੈ? ਮੈਰੀਕੌਮ ਆ। ਤੁਹਾਨੂੰ ਇਹ ਸਟੋਰੀ ਸੁਣ ਕੇ ਜਾਣਾ, ਸਕਿਪ ਨਹੀਂ ਕਰਨਾ। ਇੱਕ ਬਾਕਸਰ ਆ ਤੇ ਇੰਟਰਨੈਸ਼ਨਲ ਲੈਵਲ ਤੇ ਖੇਲੀ ਹੋਈ ਆ, ਤਕਰੀਬਨ 6 ਵਾਰ ਇੰਡੀਆ ਦੇ ਲਈ ਖੇਲੀ ਹੋਈ ਆ ਔਰ ਜਿੱਤ ਕੇ ਵੀ ਆਈ ਹੋਈ ਆ। ਆਹ ਦੋਸਤੋ ਕੁਝ ਪੁਰਾਣੀਆਂ ਫੋਟੋਆਂ ਜਿਹੜੀਆਂ ਕਿ ਪੁਰਾਣੇ ਸਮੇਂ ਦੀਆਂ ਪਹਿਲੀਆਂ ਫੋਟੋਆਂ ਨੇ। ਤੁਸੀਂ ਦੇਖੋ ਇਹਨਾਂ ਦੀਆਂ ਹਾਵ ਭਾਵ, ਕੱਪੜਾ ਦੇਖ ਲਓ ਕਿੱਦਾਂ ਦਾ ਪਾਇਆ। ਤੇ ਪਰ ਅੱਜ ਦੀ ਤਰੀਕ ਦੇ ਵਿੱਚ ਹੋਇਆ ਕੀ ਆ, ਅੱਜ ਦੀ ਤਰੀਕ ਦੇ ਵਿੱਚ ਮੈਡਮ ਹੈਗੀ ਆ ਬੈਠੀ ਆ ਤੇ ਮੈਰੀਕੌਮ ਆ ਤੇ ਆਪਣੇ ਘਰ ਵਾਲੇ ਨੂੰ divorce ਦੇ ਕੇ ਆਪ ਦੀ ਅਦਾਲਤ ਦੇ ਵਿੱਚ ਇਹਨੇ ਕੀ ਕਿਹਾ ਉਹ ਆਪਾਂ ਸੁਣਦੇ ਆ। ਉਸ ਬੰਦੇ ਨੇ ਮੈਨੂੰ ਕੋਈ ਸਹਾਰਾ ਨਹੀਂ ਦਿੱਤਾ, ਉਹਦੀ ਤਰੱਕੀ ਕੋਈ ਨਹੀਂ ਹੈਗੀ, ਉਹ ਤਾਂ ਗਲੀਆਂ ਦੇ ਵਿੱਚ ਕਹਿੰਦੀ ਫੁੱਟਬਾਲ ਖੇਡਦਾ ਸੀਗਾ ਤੇ ਫੁੱਟਬਾਲ ਖੇਡਦਾ ਖੇਡਦਾ ਕਿਹੜਾ ਕਹਿੰਦੀ ਕਿ ਬਹੁਤ ਬੜਾ ਖਿਡਾਰੀ ਬਣ ਗਿਆ। ਸੋ ਮਿੱਤਰੋ, ਹੁਣ ਕਹਾਣੀ ਸ਼ੁਰੂ ਹੁੰਦੀ ਆ ਇੱਥੋਂ, ਕਿਉਂਕਿ ਸਮਝ ਲਓ ਤੁਸੀਂ ਤੇ ਮੈਂ ਮੈਰੀਕੌਮ ਦੇ ਘਰ ਵਾਲੇ ਆ ਤੇ ਹਰੇਕ ਦੇ ਘਰ ਮੈਰੀਕੌਮ ਆ। ਇਹ ਪਰਿਵਾਰ ਜਿਹੜਾ ਕੀ ਆ ਨਾ ਬਹੁਤ ਹੀ ਆਹ ਦੇਖੋ, ਆਹ ਬੰਦਾ ਵਿਚਾਰਾ ਇਹਦਾ ਘਰ ਵਾਲਾ ਹੈ ਇਸ ਲੇਡੀਜ਼ ਦਾ, ਆਹ ਬੱਚੇ ਨੇ ਤੇ ਬੰਦਾ ਜਿਹੜਾ ਆ ਇਹ ਉਹ ਆਪਣੇ ਬੱਚਿਆਂ ਨੂੰ ਲੈ ਕੇ ਬੈਠਾ ਹੈ ਤੇ ਲੇਡੀਜ਼ ਆ ਜਿਹੜੀ ਪ੍ਰੇ ਕਰ ਰਹੀ ਆ ਕਿੰਨੀ ਮਤਲਬ ਸ਼ਿੱਦਤ ਨਾਲ ਪਈ ਸ਼ੁਕਰ ਆ ਰੱਬਾ ਸਾਨੂੰ ਰੋਟੀ ਦੇ ਦਿੱਤੀ ਹੈ ਨਾ। ਤੇ ਹੈਗੇ ਕੌਣ ਨੇ ਤੇ ਪਹਿਲਾਂ ਜ਼ਰੂਰ ਸੁਣਿਓ ਇਹ ਕਾਹਦੇ ਸੁਣਾਉਣ ਲੱਗਾ ਹਰ ਇੱਕ ਟਰੇਡਰ ਲਈ, ਹਰ ਇੱਕ ਬੰਦੇ ਲਈ, ਹਰ ਉਸ ਨਾਕਾਮਯਾਬ ਬੰਦੇ ਲਈ। ਤੁਸੀਂ ਚਾਹੁੰਦੇ ਆ ਵੀ ਜ਼ਿੰਦਗੀ 'ਚ ਜਲੀਲ ਨਹੀਂ ਹੋਣਾ ਤੇ ਵੀਡੀਓ ਤੇ ਬਣੇ ਰਹੋ। ਇਹ ਹੈਗੇ ਆ ਜੀ ਭਾਈ ਘਰ ਵਾਲਾ ਤੇ ਇਹ ਹੈਗੀ ਆ ਮੈਰੀਕੌਮ, ਇਹ ਹੈਗੇ ਉਹਦੇ ਬੱਚੇ। ਬੱਚੇ ਦੇਖ ਲਓ, ਗਿਣ ਲਓ, ਤਿੰਨ ਚਾਰ ਬੱਚੇ ਆ, ਸ਼ਾਇਦ ਇਹ ਤੋਂ ਵੱਧ ਹੁਣ ਮੈਨੂੰ ਨਹੀਂ ਪਤਾ, ਤਿੰਨ ਕੁ ਤਾਂ ਦਿਖਦੇ ਆ। ਤੇ ਸਟਰਗਲ ਦੇ ਟਾਈਮ ਦੇ ਵਿੱਚ ਦੀਆਂ ਇਹ ਤੁਹਾਨੂੰ ਮੈਂ ਕੁਝ ਤਸਵੀਰਾਂ ਦਿਖਾਣਾ ਇਹਦੀਆਂ ਤੇ ਇਹ ਤਸਵੀਰਾਂ ਨੇ ਇਹਦੀਆਂ ਸਟਰਗਲ ਦੇ ਟਾਈਮ ਦੀਆਂ ਵੀ ਜਦੋਂ ਆਪਣਾ ਇਹ ਸਟਰਗਲ ਦੇ ਵਿੱਚ ਸੀਗੇ, ਇਹਨਾਂ ਦੇ ਕੋਲ ਕੁਝ ਨਹੀਂ ਸੀਗਾ। ਇਹਨਾਂ ਦੇ ਆਹ ਜਿਹੜੇ ਕਿ ਤੁਸੀਂ ਰਹਿਣ ਬਸੇਰਾ ਦੇਖ ਸਕਦੇ ਹੋ ਨਾ, ਤਸਵੀਰ ਤੇ ਨਿਗਾਹ ਮਾਰੋ, ਦੇਖੋ ਇਹ ਪੁਰਾਣੀ ਤਸਵੀਰ ਆ ਤੇ ਇਹਨਾਂ ਦੇ ਵਿੱਚ ਇਹਨਾਂ ਦਾ ਰਹਿਣ ਸਹਿਣ ਦੇਖ ਲਓ। ਤੇ ਆਹ ਕੁਝ ਐਸੀ ਤਸਵੀਰ ਆ ਜਿਹੜੀ ਕਿ ਆ ਸਟਰਗਲ ਦੇ ਟਾਈਮ ਦੀ ਆ ਤੇ ਦੋਨਾਂ 'ਚ ਆਪਸ ਵਿੱਚ ਪਿਆਰ ਹੁੰਦਾ ਤੇ ਜਿਹੜਾ ਕੀ ਆ ਇੱਕ ਦੂਜੇ ਦੇ ਮੂੰਹ ਦੇ ਵਿੱਚ ਬੁਰਕੀਆਂ ਪਾਉਂਦੇ ਆ ਵੀ ਭਾਈ ਆ ਲਓ, ਵੀ ਆਪਾਂ ਇੱਕ ਦੂਜੇ ਦੀ ਮੁਸੀਬਤ ਨੂੰ ਆਪਾਂ ਗਲ ਲਾ ਕੇ, ਠੀਕ ਹੈ ਨਾ, ਕੋਈ ਵੀ ਮੁਸੀਬਤ ਆਉਂਦੀ ਆ ਵੀ ਮੈਂ ਤੇਰੇ ਪਿੱਛੇ ਖੜਾ, ਇੱਦਾਂ ਕਹਿੰਦੇ ਹੁੰਦੇ ਨਾ ਵੀ ਮੈਂ ਤੇਰੇ ਪਿੱਛੇ ਖੜਾ, ਕੋਈ ਗੱਲ ਨਹੀਂ, ਤੂੰ ਚੱਕ ਦੇ ਕੰਮ ਨੂੰ। ਤੇ ਬਾਈ ਹੌਸਲਾ ਦਿੰਦਾ ਰਿਹਾ, ਕਹਿੰਦਾ ਕੋਈ ਨਹੀਂ, ਚੱਕ ਦੇ ਕੰਮ ਨੂੰ, ਠੀਕ ਆ, ਮੈਂ ਤੇਰੇ ਪਿੱਛੇ ਆ। ਤੇ ਬਾਈ ਫੁੱਟਬਾਲ ਦਾ ਬਹੁਤ ਚੰਗਾ ਖਿਡਾਰੀ ਸੀਗਾ ਤੇ ਗਲੀਆਂ 'ਚ ਖੇਡਦਾ ਸੀਗਾ। ਸਾਰੇ ਪਹਿਲਾਂ ਗਲੀਆਂ 'ਚ ਹੀ ਖੇਲ ਕੇ ਜਾਂਦੇ ਆ, ਕੋਈ ਕੋਈ ਗਰਾਊਂਡ ਵੱਡੇ ਕਿ ਜਿਹੜਾ ਰੋਨਾਲਡੋ ਸੀਗਾ ਉਹ ਵੀ ਗਲੀਆਂ 'ਚੋਂ ਖੇਲ ਕੇ ਚੱਲਿਆ ਸੀਗਾ ਔਰ ਪੋਚਾ ਲਾਉਂਦਾ ਸੀ, ਚੇਤਾ ਰੱਖਿਓ ਇਸ ਗੱਲ ਨੂੰ, ਠੀਕ ਹੈ। ਜਦੋਂ ਪੋਚਾ ਲਾਉਂਦਾ ਸੀਗਾ ਨਾ ਤਾਂ ਰੋਡ ਦੇ ਉੱਪਰ ਸ਼ੀਸ਼ੇ ਸਾਫ਼ ਕਰਦਾ ਸੀ ਗੱਡੀਆਂ ਦੇ, ਤੇ ਉਹ ਰੋਨਾਲਡੋ ਬਣ ਗਿਆ ਸੀ। ਹੋ ਸਕਦਾ ਬਾਈ ਇਹ ਵੀ ਰੋਨਾਲਡੋ ਬਣ ਜਾਂਦਾ, ਪਰ ਇਸ ਨੇ ਆਪਣੇ ਆਪਣੇ ਸੈਕਰੀਫਾਈਸ ਕੀਤਾ ਆਪਣੀਆਂ ਖੁਸ਼ੀਆਂ ਨੂੰ ਔਰ ਆਪਣੇ ਜਿਹੜੇ ਸ਼ੌਂਕ ਆ ਆਪਣੇ ਨੂੰ ਆਪਣੀ ਘਰ ਵਾਲੀ 'ਚ ਦੇਖਿਆ ਭਾਈ ਵੀ ਮੈਂ ਤਾਂ ਠੀਕ ਆ, ਮੈਂ ਸੈਕਰੀਫਾਈਸ ਕਰਦਾ ਤੇਰੀ ਜਗ੍ਹਾ, ਮੈਂ ਆਪਣੇ ਬੱਚੇ ਜਿਹੜੇ ਮੈਂ ਸੰਭਾਲੂੰਗਾ ਤੇ ਤੂੰ ਆਪਣਾ ਖੇਲ ਜਾ ਕੇ ਦਿਮਾਗ ਨਾਲ ਐਨ ਵਧੀਆ ਤਰੀਕੇ ਨਾਲ ਖੇਲ, ਕੋਈ ਗੱਲ ਨਹੀਂ, ਦੁਨੀਆ 'ਚ ਨਾਂ ਕਮਾ ਤੇ ਪੈਸਾ ਕਮਾ। ਤੇ ਹੁਣ ਹੁੰਦਾ ਕੀ, ਇਹਨਾਂ ਦਾ ਤਲਾਕ ਹੋ ਜਾਂਦਾ ਥੋੜਾ ਚਿਰ ਪਹਿਲਾਂ। ਤੇ ਇਹ ਇੱਕ ਨਾ ਆਪ ਦੀ ਅਦਾਲਤ ਇੱਥੇ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ, ਜਿਹੜਾ ਕਿ ਮੈਂ ਆਹ ਹੁਣ ਉਹੀ ਲੇਡੀਜ਼ ਆ ਜਿਹੜੀ ਪਹਿਲਾਂ ਤੁਹਾਨੂੰ ਮੈਂ ਦਿਖਾਈ ਆ, ਉਸ ਵੇਲੇ ਇਹਦਾ ਫੇਸ ਔਰ ਉਸ ਵੇਲੇ ਇਹਦੇ ਤਨ ਤੇ ਕੋਈ ਗਹਿਣਾ ਔਰ ਇਹਦੇ ਕੱਪੜਿਆਂ ਦਾ ਤੁਸੀਂ ਆਹ ਹਾਵ ਭਾਵ ਦੇਖ ਲਓ ਵੀ ਇਹਦਾ ਕਿੰਨਾ ਫਰਕ ਆ ਜਦੋਂ ਬੰਦੇ 'ਚ ਪੈਸਾ ਆ ਜਾਂਦਾ। ਮੈਂ ਹਮੇਸ਼ਾ ਇੱਕ ਗੱਲ ਕਹਿੰਦਾ, ਬੰਦੇ ਦੀ ਔਕਾਤ ਉਦੋਂ ਨਹੀਂ ਪਤਾ ਲੱਗਦੀ ਵੀ ਬੰਦਾ ਜਦੋਂ ਗਰੀਬ ਆ। ਬੰਦੇ ਦੀ ਅਸਲੀ ਔਕਾਤ ਉਦੋਂ ਹੁੰਦੀ ਹੈ ਜਦੋਂ ਬੰਦੇ ਕੋਲ ਪੈਸਾ ਆ ਜਾਂਦਾ, ਬੰਦੇ ਦੀ ਚੜ੍ਹਾਈ ਹੋ ਜਾਂਦੀ ਹੈ। ਔਰ ਉਹ ਜਿਹੜੇ ਨਾਲ ਦੇ ਤੁਹਾਨੂੰ ਚੜ੍ਹਾਉਣੇ ਵਾਲੇ ਹੁੰਦੇ ਨਾ, ਜਦੋਂ ਤੁਸੀਂ ਉਹਨਾਂ ਨੂੰ ਉਹਨਾਂ ਦੀ ਔਕਾਤ ਦੱਸਣ ਲੱਗ ਪਓ ਵੀ ਜੇਕਰ ਤੁਹਾਡੇ ਪਿੱਛੇ ਆ ਕੋਈ ਜਿਹੜਾ ਉਹ ਭਾਵੇਂ ਕਿੰਨੀ ਸਟਰਗਲ ਕੀਤੀ ਹੋਊਗੀ ਤੁਹਾਨੂੰ ਉੱਪਰ ਤੱਕ ਚੜ੍ਹਾਉਣ ਦੇ ਲਈ। ਤੇ ਇਸ ਕਰਕੇ ਭਾਈ ਆਪਣੇ ਤੁਹਾਡੇ ਘਰ ਦੇ ਵਿੱਚ ਮੈਰੀਕੌਮ ਆ, ਤੇ ਇਹ ਤੁਸੀਂ ਚੇਤੇ ਰੱਖ ਲਓ ਜੇ ਤੁਸੀਂ ਇਹ ਕੰਮ ਕਰਦੇ ਹੋ, ਤੇ ਇਹ ਹਰੇਕ ਦੇ ਘਰ ਦੇ ਵਿੱਚ ਹਰ ਇੱਕ ਇੱਕ ਮੈਰੀਕੌਮ ਆ। ਤੇ ਜੇਕਰ ਤੁਸੀਂ ਨਾਕਾਮਯਾਬ ਹੋ ਗਏ ਤੇ ਤੁਹਾਨੂੰ ਦੋਸਤੋ ਇਹਦੇ ਬੋਲ ਸੁਣ ਲਿਓ, ਇਹਦੇ ਬੋਲਾਂ ਵਾਂਗੂ ਤੁਹਾਨੂੰ ਜਲੀਲ ਹੋਣਾ ਪਊਗਾ ਤੇ ਹੋ ਸਕਦਾ ਤੁਹਾਨੂੰ ਜਿਹੜਾ ਕਿ ਇਹ ਤੋਂ ਵੱਧ ਤੁਹਾਨੂੰ ਡਿਪਰੈਸ਼ਨ 'ਚ ਜਾਣਾ ਪਊਗਾ। ਕਿਹਾ ਕਿ ਕਹਿੰਦੀ ਉਹ ਕਿੱਡਾ ਕਹਿੰਦੀ ਖਿਡਾਰੀ ਸੀਗਾ, ਕੌਣ ਸੀਗਾ ਉਹ, ਕਹਿੰਦੀ ਵੀ ਗਲੀਆਂ ਦੇ ਵਿੱਚ ਕਹਿੰਦੀ ਉਹ ਖੇਲਦਾ ਵੀ ਸਕਸੈਸ ਨਹੀਂ ਸੀ, ਕੋਈ ਕੁਛ ਨਹੀਂ, ਉਹ ਦੁੱਕੀ ਦਾ ਬੰਦਾ ਨਹੀਂ, ਸ਼ਰਾਬੀ ਬੰਦਾ ਆ, ਵੀ ਕੰਮ ਨਹੀਂ ਕਰਦਾ, ਸਾਰੀ ਦਿਹਾੜੀ ਪਿਆ ਰਹਿੰਦਾ, ਲੜਕੀ ਕੇ ਪੈਸੇ ਪੇ ਕਹਿੰਦੀ ਐਸ਼ ਕਰ ਰਹਾ ਉਹ, ਤੇ ਇਸ ਕਰਕੇ ਮੈਂ ਛੱਡਿਆ। ਪਰ ਜਿਹੜੇ ਲੋਕ ਇਹਨਾਂ ਨੂੰ ਜਾਣਦੇ ਆ, ਤਾਂ ਜਿਹੜੇ ਲੋਕ ਇਹਨਾਂ ਨੂੰ ਫੋਲੋ ਕਰਦੇ ਆ, ਉਹ ਜਾਣਦੇ ਆ ਭਾਈ ਵੀ ਇਹਦੇ ਘਰ ਵਾਲੇ ਨੇ ਬਹੁਤ ਜ਼ਿਆਦਾ ਸੈਕਰੀਫਾਈਸ ਕੀਤਾ। ਵੀ ਜਦੋਂ ਵੀ ਘਰ ਦੇ, ਚੱਲ ਇਹਨੂੰ ਛੱਡੋ, ਕੋਈ ਹੋਰ ਵੀ ਆ, ਮੰਨ ਲਓ ਕੋਈ ਹੁਣ ਬੰਦੇ ਦੋ ਹਸਬੈਂਡ ਵਾਈਫ ਕੰਮ ਕਰ ਰਹੇ ਨੇ ਜਾਂ ਵਾਈਫ ਕੰਮ ਕਰ ਰਹੀ ਹੈ ਤੇ ਬੰਦਾ ਜਿਹੜਾ ਕਿ ਉਹ ਪਿੱਛੇ ਆਪਣੇ ਘਰ ਦੇ ਵਿੱਚ ਬੱਚੇ ਜਾਂ ਹੋਰ ਚੀਜ਼ਾਂ ਨੂੰ ਧਿਆਨ 'ਚ ਰੱਖਦਾ ਭਾਈ ਵੀ ਮੈਂ ਉਹਦੇ ਆਂਦੇ ਨੂੰ। ਜ਼ਰੂਰੀ ਨਹੀਂ ਆ ਵੀ ਤੁਹਾਨੂੰ ਸਾਰਿਆਂ ਨੂੰ ਸਕਸੈਸ ਮਿਲੇ ਔਰ ਸਾਰਿਆਂ ਨੂੰ ਨੌਕਰੀ ਮਿਲੇ। ਇਹ ਜ਼ਰੂਰੀ ਨਹੀਂ ਆ ਵੀ ਤੁਹਾਡੇ ਘਰ ਦੇ ਵਿੱਚ ਮਰਦ ਕੰਮ ਕਰਦਾ ਜਾਂ ਲੇਡੀਜ਼ ਕੰਮ ਕਰਦੀ ਆ। ਪਰ ਫਤੂਰ ਇੱਥੇ ਚੜ ਜਾਂਦਾ ਜਦੋਂ ਇਹਨਾਂ ਦੋਨਾਂ ਦੇ ਵਿੱਚੋਂ ਇੱਕ ਬੰਦਾ ਕੋਈ ਜ਼ਿਆਦਾ ਉਚਾਈ ਤੇ ਪਹੁੰਚ ਜਾਂਦਾ ਤੇ ਦੂਜਾ ਬੰਦੇ ਨੂੰ ਫਿਰ ਇੱਦਾਂ ਲੱਗਦਾ ਵੀ ਇਹ ਤਾਂ ਸਾਰੀ ਦਿਹਾੜੀ ਪਿਆ ਰਹਿੰਦਾ, ਇਹਦੀ ਕੀ ਔਕਾਤ ਆ। ਇਹਨੂੰ ਇਹ ਔਕਾਤ ਚੇਤੇ ਭੁੱਲ ਜਾਂਦੀ ਹੈ ਵੀ ਜਦੋਂ ਇਹ ਸਟਰਗਲ ਦੇ ਵਿੱਚ ਸੀਗੀ, ਜਦੋਂ ਤੁਸੀਂ ਸਟਰਗਲ ਦੇ ਵਿੱਚ ਹੁੰਦੇ ਆ, ਤੁਹਾਡੇ ਪਿੱਛੇ ਪੂਰੀ ਫੈਮਿਲੀ ਕੰਮ ਕਰਦੀ ਆ, ਨਾ ਕਿ ਇਕੱਲੇ ਤੁਸੀਂ।
ਉਹ ਤੁਹਾਨੂੰ ਹੌਸਲਾ ਵੀ ਦਿੰਦੇ ਆ, ਕਹਿੰਦੇ ਕੋਈ ਨਹੀਂ, ਅਸੀਂ ਬੈਠੇ ਆ, ਟੈਨਸ਼ਨ ਨਾ ਲੈ, ਹੈ ਨਾ, ਤੂੰ ਖਿੱਚ ਕੇ ਕੰਮ ਕਰ। ਪਰ ਜੇਕਰ ਇਹ ਉਸੇ ਦਿਨ ਕਹਿ ਦਿੰਦਾ ਇਹਨੂੰ ਵੀ ਭਾਈ ਨਹੀਂ, ਮੇਰੇ ਤੇ ਨਹੀਂ ਹੋਣਾ, ਆਪਣਾ ਕੰਮ ਦੇਖ ਤਾਂ ਤੂੰ ਆ ਜਾ, ਆਪਣੇ ਘਰ ਬੱਚੇ ਦੇਖ ਤੇ ਖੇਡ ਖੂਡ ਛੱਡ ਦੇ, ਤੇ ਸ਼ਾਇਦ ਮੈਨੂੰ ਲੱਗਦਾ ਇਹ ਮੈਰੀਕੌਮ ਬਣ ਵੀ ਨਾ ਸਕਦੀ ਤੇ ਨਾ ਇਹ ਇੰਨੇ ਜਿਹੜੇ ਆ ਮੈਡਲ ਜਿੱਤ ਸਕਦੀ, ਕਿਉਂਕਿ ਜਦੋਂ ਤੋਂ ਇਹਦੇ ਨਾਲ ਇਹਦਾ ਵਿਆਹ ਹੋਇਆ ਸੀਗਾ ਉਸ ਤੋਂ ਬਾਅਦ ਹੀ ਜਿਹੜਾ ਕੀ ਹੈ ਇਹਦੀ ਸਕਸੈਸ ਹੋਈ ਸੀਗੀ ਤੇ ਇਸ ਬੰਦੇ ਦਾ ਬਹੁਤ ਵੱਡਾ ਰੋਲ ਸੀਗਾ, ਕਿਉਂਕਿ ਇਹ ਆਪ ਵੀ ਖਿਡਾਰੀ ਸੀਗਾ। ਕਹਿਣਾ ਚਾਹੀਦਾ ਸੀ ਉਹ ਬੰਦਾ ਬਹੁਤ ਚੰਗਾ ਸੀ, ਪਰ ਇੱਥੇ ਕੀ ਹੋਇਆ, 20 ਸਾਲ ਉਸ ਬੰਦੇ ਨੇ ਆਪਣੇ ਆਪ ਨੂੰ ਸੈਕਰੀਫਾਈਸ ਕਰਕੇ ਅੱਗੇ ਉਸ ਨੂੰ ਤਰੱਕੀਆਂ ਦੇ ਰਾਹ ਪਾ ਕੇ ਤੇ ਬਾਅਦ ਵਿੱਚ ਜਿਹੜੀ ਕੀ ਆ 20 ਸਾਲੀ ਉਹਨੂੰ ਬਦਨਾਮੀ ਖੱਟ ਲਈ। ਤੁਹਾਡੇ ਔਰ ਸਾਡੇ ਘਰ ਦੇ ਵਿੱਚ ਮੈਰੀਕੌਮ ਹੈ। ਇਹਨੇ ਉਸ ਦਿਨ ਰੂਪ ਧਾਰਨ ਕਰਨਾ ਹੈ ਜਿੱਦਣ ਤੁਸੀਂ ਨਾਕਾਮਯਾਬ ਹੋ ਗਏ ਤੇ ਜਾਂ ਤੁਸੀਂ ਉਹਨਾਂ ਦੇ ਕੰਮ ਦੇ ਨਾ ਰਹੇ, ਠੀਕ ਆ। ਫਿਰ ਇਹ ਤੁਹਾਨੂੰ ਪੁੱਛਣਗੇ ਔਰ ਤੁਹਾਨੂੰ ਕਹਿਣਗੇ। ਇਸ ਕਰਕੇ ਇਹ ਤੁਹਾਨੂੰ ਇੰਨੀ ਗੱਲ ਕੋਈ ਕਹੇ ਉਸ ਤੋਂ ਪਹਿਲੇ ਪਹਿਲਾਂ ਇਹ ਮੈਰੀਕੌਮ ਦੀ ਸਿੱਖਿਆ ਲੈ ਕੇ ਆਪਣੇ ਕੰਮ ਤੇ ਭਾਈ ਲੱਗ ਜਾਓ। ਕੋਈ ਗੱਲ ਨਹੀਂ, ਜੇਕਰ ਆਪਾਂ ਡਿੱਗੇ ਹੋਏ ਆ ਆਪਾਂ ਉੱਠਾਂਗੇ, ਜੋ ਅਸੀਂ ਹੈਗੇ ਆ ਉਹਨੂੰ ਐਕਸੈਪਟ ਕਰਾਂਗੇ ਭਾਈ, ਅਸੀਂ ਚਾਹੇ ਗਰੀਬ ਆ ਚਾਹੇ ਅਸੀਂ ਅਮੀਰ ਆ, ਨੋ ਮੈਟਰ। ਦੋਸਤੋ ਗੱਲਬਾਤ ਇਹਦੇ ਵਿੱਚੋਂ ਇਹੀ ਇੱਕ ਸਿੱਖਿਆ ਮਿਲੀ ਆ ਵੀ ਦੋਸਤੋ ਜਿੰਨੇ ਵੀ ਬੰਦੇ ਸਟਰਗਲ ਦੇ ਵਿੱਚ ਹੁੰਦੇ ਆ, ਚਾਹੇ ਲੇਡੀ ਸਟਰਗਲ ਦੇ ਵਿੱਚ ਆ, ਤੇ ਉਸ ਵੇਲੇ ਦੋਸਤੋ ਦੇਖੋ ਸਾਰਾ ਕੁਝ ਇੱਕ ਸਾਨੂੰ ਲੱਗਦਾ, ਜਦੋਂ ਆਪਾਂ ਸਟਰਗਲ ਦੇ ਵਿੱਚੋਂ ਲੰਘ ਕੇ ਗਹਿਣਾ ਗੱਟਾ ਸਾਡੇ ਹੱਥਾਂ 'ਚ ਹੁੰਦਾ ਤੇ ਉਸ ਵੇਲੇ ਜਿਹੜਾ ਕੀ ਆ ਸਾਨੂੰ ਦੇਖਣ ਦਾ ਨਜ਼ਰੀਆ ਹੋਰ ਹੋ ਜਾਂਦਾ। ਤੇ ਇਹਨੇ ਆਪ ਦੀ ਅਦਾਲਤ ਦੇ ਵਿੱਚ ਜਾ ਕੇ ਤਕਰੀਬਨ ਤਕਰੀਬਨ ਮੈਨੂੰ ਲੱਗਦਾ ਪਈ ਨਾ ਇਹਨੂੰ ਇਹ ਲੱਗਦਾ ਵੀ ਮੇਰੀ ਸਭ ਤੋਂ ਵੱਡੀ ਗਲਤੀ ਸੀਗੀ ਵੀ ਮੈਂ ਉਹਦੇ ਨਾਲ ਵਿਆਹ ਕੀਤਾ। ਸੋ ਇੰਨਾ ਹੀ ਚੰਗਾ ਸੀਗਾ ਵੀ ਸ਼ਾਇਦ ਜੇ ਇਹ ਮੈਰੀਕੌਮ ਇਹਦੇ ਨਾਲ ਵਿਆਹ ਨਾ ਕਰਦੀ ਤੇ ਅੱਜ ਇਹ ਮੈਰੀਕੌਮ ਵੀ ਨਾ ਹੁੰਦੀ, ਕਿਉਂਕਿ ਇਹ ਪੱਕੀ ਗੱਲ ਆ, ਇਹ ਬਾਕਸਰ ਸੀਗੀ ਔਰ ਉਹ ਫੁੱਟਬਾਲ ਦਾ ਖਿਡਾਰੀ ਸੀਗਾ ਤੇ ਫੁੱਟਬਾਲ ਦਾ ਸ਼ੌਕੀਨ ਸੀਗਾ। ਉਹਨੇ ਆਪਣੇ ਸਾਰੇ ਸ਼ੌਂਕ ਤੋਂ ਇਲਾਵਾ ਇਸ ਨੂੰ ਅੱਗੇ ਕੀਤਾ ਵੀ ਚੱਲ ਭਾਈ ਤੂੰ, ਹੈ ਨਾ। ਤੇ ਇਸ ਬੰਦੇ ਦਾ ਇੰਟਰਵਿਊ ਮੈਂ ਦੇਖਿਆ ਤੇ ਇਸ ਬੰਦੇ ਦਾ ਇੰਟਰਵਿਊ 'ਚ ਆਇਆ, ਉਸ ਬੰਦੇ ਨੇ ਫਿਰ ਵੀ ਇਹਨੂੰ ਇਹ ਗੱਲ ਕਹੀ ਵੀ ਯਾਰ ਬਹੁਤ ਚੰਗੀ ਆ, ਠੀਕ ਆ, ਉਹਨੇ ਬਹੁਤ ਮਿਹਨਤ ਕੀਤੀ ਆ, ਆਪਾਂ ਵੀ ਮਿਹਨਤ ਕੀਤੀ ਆ ਪਿੱਛੇ, ਪਰ ਤੁਸੀਂ ਇਹ ਬਾਕੀ ਤੁਹਾਡੇ ਘਰ ਦਾ ਰੌਲਾ ਨਹੀਂ, ਇਹ ਮੇਰਾ ਰੌਲਾ ਆ। ਪਰ ਚੱਕਰ ਦੋਸਤੋ ਇਹ ਆ ਵੀ ਜਦੋਂ ਇਹ ਸਾਰੀ ਚੀਜ਼ ਹੁਣ ਟੀਵੀ 'ਤੇ ਆ ਗਈ ਤੇ ਟੀਵੀ 'ਤੇ ਆਉਣ ਤੋਂ ਬਾਅਦ ਜਿਹੜਾ ਕੀ ਆ ਹਰ ਤਰ੍ਹਾਂ ਦਾ ਨਿਊਜ਼, ਹਰ ਤਰ੍ਹਾਂ ਦਾ ਚੈਨਲ ਜਿਹੜਾ ਕੀ ਆ ਇਹਨਾਂ ਨੂੰ ਇੱਕ ਦੂਜੇ ਨੂੰ ਟਰੋਲ ਕਰਨ 'ਤੇ ਲੱਗ ਪਿਆ, ਇਹਨੂੰ ਵੀ ਟਰੋਲ ਕਰਨ 'ਤੇ ਲੱਗ ਪਿਆ। ਸੋ ਇਹਨਾਂ ਦੀਆਂ ਸ਼ਾਇਦ ਆਪਣੀਆਂ ਪ੍ਰੋਬਲਮ ਹੋਣਗੀਆਂ, ਪਰ ਆਪਾਂ ਇਹਨਾਂ ਦੀ ਪ੍ਰੋਬਲਮ ਨੂੰ ਸੋਲਵ ਕਰਨ ਨਹੀਂ ਚੱਲਿਆ ਮੈਂ ਇਹਨਾਂ ਦੇ ਕੋਲ ਤੇ ਨਾ ਹੀ ਮੈਂ ਇਹਨਾਂ ਨੂੰ ਬੁਲਾਉਣ ਲੱਗਾ। ਸਿਰਫ ਅਸੀਂ ਆਪਣੇ ਉਸ ਟੌਪਿਕ 'ਤੇ ਰਹੀਏ ਭਾਈ ਕਿ ਸਾਡੇ ਘਰ ਜਿੱਦਣ ਮੈਰੀਕੌਮ ਆ ਗਈ ਜਾਂ ਕੋਈ ਬੰਦਾ ਮੈਰੀਕੌਮ ਬਣ ਗਿਆ ਤੇ ਫਿਰ ਅਸੀਂ ਕੀ ਕਰਾਂਗੇ। ਸੋ ਇਸ ਨਾਲੋਂ ਚੰਗਾ ਆ ਆਹ ਮਾਚਿਸ ਦੀ ਡੱਬੀ ਨੂੰ ਭਾਈ ਸਿੱਧੀ ਖੋਲ੍ਹ ਲਿਓ, ਜੇ ਪੁੱਠੀ ਖੁੱਲ੍ਹ ਗਈ ਤੇ ਖਲਾਰਾ ਪੈ ਗਿਆ, ਤੇ ਖਲਾਰਾ ਪੈ ਜਾਣਾ, ਤੇ ਜਦੋਂ ਖਲਾਰਾ ਪੈ ਜਾਂਦਾ ਫਿਰ ਚੁੱਕਣ ਨੂੰ ਟਾਈਮ ਬਹੁਤ ਲੱਗਦਾ। ਤੇ ਟਾਈਮ ਲੱਗਣ ਤੋਂ ਬਾਅਦ ਉਨਾ ਹੀ ਅਸੀਂ ਖਾਣਾ ਲੇਟ ਬਣਾਵਾਂਗੇ, ਮਤਲਬ ਕਹਿਣ ਦਾ ਭਾਵ ਸਾਡੀ ਤਰੱਕੀ ਲੇਟ ਹੋਵੇਗੀ। ਸੋ ਉਨਾ ਹੀ ਤੁਸੀਂ ਜਿਹੜਾ ਕੀ ਆ ਪਿਛੜ ਜਾਓਗੇ। ਜਿਵੇਂ ਕਿ ਆਪਾਂ ਕਈ ਵਾਰ ਹੁੰਦਾ ਯਾਰ, ਆਪਾਂ ਉਹਦੀ ਸਪੋਰਟ ਕਰਦੇ ਹਾਂ ਕਿਸੇ ਹਰ ਇੱਕ ਬੰਦੇ ਦੀ, ਹੈ ਨਾ, ਉਹ ਬੰਦਾ ਅੱਗੇ ਨਿਕਲ ਜਾਂਦਾ ਤੇ ਜਦ ਸਾਡੀ ਵਾਰੀ ਆਉਂਦੀ ਉਹ ਸਾਡਾ ਹੱਥ ਫੜਨ ਦੀ ਬਜਾਏ ਸਾਡੇ ਮੂੰਹ 'ਤੇ ਲੱਤ ਮਾਰਦਾ। ਸੋ ਇਸ ਕਰਕੇ ਚੰਗਾ ਆ ਭਾਈ ਅਸੀਂ ਆਪਣਾ ਕੰਮ ਆਪ ਕਰਨ ਲੱਗ ਪਈਏ ਤੇ ਇਹੀ ਬਹੁਤ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜੇ ਕੋਈ ਸਿੱਖਿਆ ਮਿਲੀ ਹੋਵੇ ਤਾਂ ਦੋਸਤੋ ਇਸ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਜ਼ਰੂਰ ਕਰਕੇ ਜਾਣਾ ਤੇ ਤੁਹਾਨੂੰ ਸਾਡੀ ਵੀਡੀਓ 'ਚ ਕੁਝ ਮਿਲਦਾ ਹੈ ਸਿੱਖਣ ਨੂੰ, ਕਿਉਂਕਿ ਫਿਰ ਜੇਕਰ ਕੁਝ ਨਹੀਂ ਮਿਲਦਾ ਨਾ ਤੇ ਫਿਰ ਦੋਸਤੋ ਸਾਡਾ ਇੱਥੇ ਹਰ ਰੋਜ਼ ਬਣੇ ਰਹਿਣ ਦਾ ਕੋਈ ਮਤਲਬ ਨਹੀਂ ਬਣਦਾ। ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਭਾਈ, ਤੁਸੀਂ ਬਹੁਤ ਪਿਆਰ ਬਖਸ਼ਿਆ ਔਰ ਤੁਹਾਡੇ ਕਮੈਂਟਾਂ ਨੇ ਸਾਡੀ ਰੂਹ ਖੁਸ਼ ਕਰਤੀ ਜਿਹੜੇ ਤੁਸੀਂ ਇੰਨੇ ਸਵਾਲ ਭੇਜਦੇ ਆ ਔਰ ਥੋੜ੍ਹੇ ਜਿਹੇ ਸਮੇਂ 'ਚ ਤੁਸੀਂ ਸਾਨੂੰ ਬਹੁਤ ਮਾਣ ਬਖਸ਼ਿਆ। ਇਸ ਲਈ ਮੈਂ ਸਤਿ ਸ੍ਰੀ ਅਕਾਲ ਤੁਸੀਂ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।